जवान जवानी में आज़ादी जिसकी दुल्हन, देश के उस सच्चे भक्त को कोटि कोटि नमन। ਕਿਸੇ ਬੰਦੇ ਦੇ ਵਿਚਾਰ ਸੁਣ ਰਿਹਾ ਸੀ ਮੈਂ, ਤੇ ਉਹ ਕਹਿ ਰਿਹਾ ਸੀ ਕਿ ਮਹਾਨ ਲੋਕਾਂ ਦੀ ਮੌਤ ਇੱਕ ਵਾਰ ਨਹੀਂ ਸਗੋਂ ਦੋ ਵਾਰ ਹੁੰਦੀ ਹੈ। ਪਹਿਲੀ ਵਾਰ ਜਦੋਂ ਪ੍ਰਾਣ ਸਰੀਰ ਨੂੰ ਛੱਡ ਦਿੰਦੇ ਆ, ਤੇ ਦੂਜੀ ਵਾਰ ਜਦੋਂ ਆਪਾਂ ਉਹਨਾਂ ਦੇ ਜੀਵਨ ਚੋਂ ਕੁਝ ਸਿੱਖਣਾ ਬੰਦ ਕਰ ਦਿੰਦੇ ਆ। ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਜੀਵਨ ਨੂੰ ਮੈਂ ਸਭ ਤੋਂ ਮਹਾਨ ਲਿਟਰੇਚਰ ਮੰਨਦਾ। ਅੱਜ ਆਪਾਂ ਇਸ ਮਹਾਨ ਯੋਧੇ ਜੀਵਨ ਦੇ ਆਖਰੀ ਕੁਝ ਘੰਟਿਆਂ ਚੋਂ ਉਹ ਸਿੱਖਦੇ ਹਾਂ ਜੋ ਆਪਾਂ ਨੂੰ ਉਮਰ ਭਰ ਯਾਦ ਰਹੂ ਤੇ ਆਖਰੀ ਪਲ ਤੱਕ ਆਪਣੇ ਨਾਲ ਰਹੂ। ਭਗਤ ਸਿੰਘ ਤੋਂ ਕੁਝ ਨਾ ਸਿੱਖਣ ਦਾ ਮਤਲਬ ਆ ਉਹਨਾਂ ਨੂੰ ਫਿਰ ਤੋਂ ਮਰਨ ਦੇਣਾ, ਤੇ ਆਪਾਂ ਐਵੇਂ ਨਹੀਂ ਹੋਣ ਦੇਣਾ। ਭਗਤ ਸਿੰਘ ਸਿਰਫ ਬਾਰਾਂ ਸਾਲਾਂ ਦੇ ਸੀ ਜਦੋਂ ਜਲਿਆਂਵਾਲਾ ਬਾਗ ਹੱਤਿਆਕਾਂਡ ਹੋਇਆ। ਸਿਰਫ ਬਾਰਾਂ ਸਾਲ। ਉਹ ਵਿਸਾਖੀ ਦਾ ਦਿਨ ਸੀ ਜਦੋਂ ਅੰਗਰੇਜ਼ ਫੌਜ ਨੇ ਖੁਸ਼ੀ ਦਾ ਦਿਨ ਮਾਤਮ 'ਚ ਬਦਲ ਦਿੱਤਾ। ਹਜ਼ਾਰਾਂ ਲੋਕਾਂ ਨੂੰ ਬਿਨਾਂ ਕਿਸੇ ਕਾਰਨ ਮੌਤ ਦੇ ਘਾਟ ਉਤਾਰ ਦਿੱਤਾ। ਇਹ ਇੰਨਾ ਭਿਆਨਕ ਮੰਜ਼ਰ ਸੀ ਕਿ ਚਾਰੇ ਪਾਸੇ ਖੂਨ ਖੂਨ ਹੀ ਖੂਨ ਹੋ ਗਿਆ ਸੀ। ਉੱਥੋਂ ਦੀ ਸਾਰੀ ਮਿੱਟੀ ਲਹੂ ਰੰਗੀ ਹੋ ਗਈ ਸੀ। ਉਹ ਮੰਜ਼ਰ ਸੁਣ ਕੇ ਭਗਤ ਸਿੰਘ ਨੇ ਸਹੁੰ ਚੁੱਕੀ ਸੀ ਕਿ ਮੈਂ ਅੰਗਰੇਜ਼ਾਂ ਨੂੰ ਛੱਡਾਂਗਾ ਨਹੀਂ। ਬਾਰਾਂ ਸਾਲ ਦੀ ਅਬੋਧ ਉਮਰ 'ਚ ਜਦੋਂ ਭਗਤ ਸਿੰਘ ਦੇ ਨਾਲ ਦੇ ਬੱਚੇ ਗੁੱਲੀ ਡੰਡਾ ਖੇਡਦੇ ਸੀ, ਉਦੋਂ ਭਗਤ ਸਿੰਘ ਨੇ ਤੈਅ ਕਰ ਲਿਆ ਸੀ ਕਿ ਅੰਗਰੇਜ਼ਾਂ ਦੇ ਖੂਨ ਨਾਲ ਹੋਲੀ ਖੇਡਾਂਗਾ, ਤੇ ਜੋ ਤੈਅ ਕਰ ਲਿਆ ਉਹ ਕਰਕੇ ਦਿਖਾਇਆ। ਉਸ ਦਿਨ ਤੋਂ ਬਾਅਦ ਇੱਕ ਪਲ ਵਾਸਤੇ ਭਗਤ ਸਿੰਘ ਦਾ ਫੋਕਸ ਨਹੀਂ ਹਿੱਲਿਆ। ਪੜ੍ਹਨਾ, ਲਿਖਣਾ, ਖੇਡਣਾ, ਕੁੱਦਣਾ ਸਭ ਚੱਲਦਾ ਰਿਹਾ, ਪਰ ਬੈਕ ਆਫ ਮਾਈਂਡ ਉਦੇਸ਼ ਬਿਲਕੁਲ ਸਾਫ਼ ਸੀ, ਅੰਗਰੇਜ਼ਾਂ ਦਾ ਅੰਤ। ਇੱਕ ਦਿਨ ਦੀ ਗੱਲ ਆ ਕਿ ਉਹਨਾਂ ਦੇ ਪਿਤਾ ਨੇ ਦੇਖਿਆ ਕਿ ਛੋਟਾ ਭਗਤ ਮਿੱਟੀ 'ਚ ਕੁਝ ਦੱਬ ਰਿਹਾ ਹੈ, ਤਾਂ ਉਹਨਾਂ ਦੇ ਪਿਤਾ ਨੇ ਪੁੱਛਿਆ, ਤਾਂ ਭਗਤ ਬੋਲਿਆ ਕਿ ਬਾਪੂ, ਇਨਕਲਾਬੀ ਹੋ ਰਿਹਾ ਹਾਂ, ਧਰਤੀ 'ਚ ਪਿਸਤੌਲ ਬੀਜ ਰਿਹਾ, ਇੱਕ ਬੀਜ ਤੋਂ ਹਜ਼ਾਰਾਂ ਬੰਦੂਕਾਂ ਪੈਦਾ ਹੋਣਗੀਆਂ, ਅੰਗਰੇਜ਼ਾਂ ਤੋਂ ਗਿਣੀਆਂ ਨਹੀਂ ਜਾਣੀਆਂ, ਇੰਨੀਆਂ ਗੋਲੀਆਂ ਚੱਲਣਗੀਆਂ। ਸੱਚਮੁੱਚ ਭਗਤ ਸਿੰਘ ਵੱਲੋਂ ਦਾਗੀਆਂ ਹੋਈਆਂ ਗੋਲੀਆਂ ਦੀ ਗਿਣਤੀ ਕਰਨ 'ਚ ਅੰਗਰੇਜ਼ ਸਿਸਟਮ ਫੇਲ ਹੋ ਗਿਆ ਸੀ। ਇੱਥੋਂ ਸਿੱਖਿਆ ਮਿਲਦੀ ਹੈ ਕਿ ਆਪਾਂ ਫੋਕਸ ਆਪਣਾ ਫੋਕਸ ਬਣਾ ਕੇ ਰੱਖੋ, ਹਰ ਕੋਸ਼ਿਸ਼ ਕਰੋ ਉਸ ਐਮ ਤੱਕ ਪਹੁੰਚਣ ਦੀ। ਤੇ ਨੰਬਰ ਦੋ ਤੇ ਉਹਨਾਂ ਦੇ ਜੀਵਨ ਜਿਹੜਾ ਦੂਜੀ ਗੱਲ ਸਿੱਖ ਰਹੇ ਹਾਂ, ਕਿਤਾਬਾਂ ਤੋਂ ਵੱਡਾ ਕੋਈ ਦੋਸਤ ਨਹੀਂ। ਆਪਾਂ ਜਿਹੜੇ ਭਗਤ ਸਿੰਘ ਨੂੰ ਜਾਣਦੇ ਹਾਂ, ਜਿਹਦੀਆਂ ਫੋਟੋਆਂ ਆਪਣੀਆਂ ਕੰਧਾਂ ਤੇ ਘਰਾਂ 'ਚ ਲਾਉਣੇ ਆ, ਉਹ ਭਗਤ ਸਿੰਘ ਅਣਗਿਣਤ ਕਿਤਾਬਾਂ ਤੋਂ ਬਣੀ ਹੋਈ ਇੱਕ ਪ੍ਰਤਿਮਾ। ਭਗਤ ਸਿੰਘ ਦੇ ਰੋਮ ਰੋਮ 'ਚ ਹਜ਼ਾਰਾਂ ਪੰਨਿਆਂ ਦਾ ਗਿਆਨ ਭਰਿਆ ਹੋਇਆ ਸੀ। ਸ਼ਾਇਦ ਇਸੇ ਕਰਕੇ ਜ਼ਿੰਦਗੀ ਦੇ ਹਰ ਇੱਕ ਸਵਾਲ ਦਾ ਜਵਾਬ ਸੀ ਉਸ ਕੋਲ। ਐਸੀਆਂ ਹਜ਼ਾਰਾਂ ਕਹਾਣੀਆਂ ਮਸ਼ਹੂਰ ਨੇ ਭਗਤ ਸਿੰਘ ਬਾਰੇ ਜੋ ਆਪਾਂ ਪੜ੍ਹਦੇ ਸੁਣਦੇ ਹਾਂ, ਪਰ ਕਿਤੇ ਤੁਸੀਂ ਗੌਰ ਕੀਤੀ ਆ ਕਿ ਕਿਸੇ ਘਟਨਾ 'ਚੋਂ ਕਨਫਿਊਜ਼ ਨਜ਼ਰ ਆਏ ਹੋਣ, ਸਹੀ ਗਲਤ ਦਾ ਭੇਦ ਨਾ ਕਰ ਪਾਏ ਹੋਣ, ਕਿਸੇ ਦੋਰਾਹੇ 'ਚ ਫਸੇ ਹੋਣ? ਕਦੇ ਵੀ ਨਹੀਂ। ਕੁਝ ਵੀ ਯਾਦ ਨਹੀਂ ਆਊਗਾ, ਕਿਉਂਕਿ ਆਪਣੇ ਕੋਲ ਇੱਕ ਦਿਮਾਗ ਆ, ਪਰ ਜੋ ਪੜ੍ਹਦਾ ਉਹ ਆਪਣੇ ਅੰਦਰ ਹਜ਼ਾਰਾਂ ਦਿਮਾਗਾਂ ਦਾ ਦਿਮਾਗ ਗਿਆਨ ਭਰ ਲੈਂਦਾ ਹੈ, ਤੇ ਜਦੋਂ ਹਾਲਾਤ ਜਵਾਬ ਮੰਗਦੇ ਆ ਤਾਂ ਹਜ਼ਾਰਾਂ ਦਿਮਾਗਾਂ 'ਚੋਂ ਸੋਚ ਕੇ ਜਵਾਬ ਆਉਂਦਾ। ਭਗਤ ਸਿੰਘ ਬਚਪਨ ਤੋਂ ਹੀ ਕਿਤਾਬਾਂ ਦਾ ਜ਼ਿਆਦਾ ਸ਼ੌਂਕ ਰੱਖਦੇ ਸੀ। ਮਹਾਂਪੁਰਸ਼ਾਂ ਦੀਆਂ ਕਹਾਣੀਆਂ, ਕ੍ਰਾਂਤੀਕਾਰੀਆਂ ਦੀ ਜੀਵਨ ਸ਼ੈਲੀ ਤੇ ਜੀਵਨ ਦੇ ਉਪਦੇਸ਼ ਦੇਣ ਵਾਲੀਆਂ ਲਿਖਤਾਂ ਪੜ੍ਹਦੇ ਸੀ। ਉਹ ਵੱਡੇ ਹੋਏ ਤਾਂ ਆਪਣਾ ਪੜ੍ਹਨ ਦਾ ਦਾਇਰਾ ਵੀ ਵੱਡਾ ਕਰ ਲਿਆ। ਭਗਤ ਸਿੰਘ ਕਿਸੇ ਇੱਕ ਵਿਚਾਰਧਾਰਾ ਨਹੀਂ, ਬਲਕਿ ਹਰ ਇੱਕ ਵਿਚਾਰਧਾਰਾ ਦਾ ਲਿਟਰੇਚਰ ਪੜ੍ਹਿਆ ਕਰਦੇ ਸੀ।
ਭਗਤ ਸਿੰਘ ਜਦੋਂ ਜੇਲ੍ਹ 'ਚ ਸੀ ਤਾਂ ਲੈਨਿਨ ਨੂੰ ਵੀ ਪੜ੍ਹਦੇ ਸੀ ਤੇ ਸਾਵਰਕਰ ਨੂੰ ਵੀ, ਮਾਰਕਸ ਨੂੰ ਵੀ ਪੜ੍ਹਦੇ ਸੀ ਤੇ ਵਿਵੇਕਾਨੰਦ ਜੀ ਨੂੰ ਵੀ, ਮੈਨ ਜੀ ਨੂੰ ਵੀ ਪੜ੍ਹਦੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ। ਸਾਵਰਕਰ ਦੀ ਲਿਖੀ ਹੋਈ ਕਿਤਾਬ ਹਿੰਦੂ ਪਦ ਸ਼ਾਹੀ ਭਗਤ ਸਿੰਘ ਨੇ ਬੜੀ ਗੌਰ ਤੋਂ ਪੜ੍ਹੀ ਸੀ। ਗੌਰ ਤੋਂ ਪੜ੍ਹੀ ਇਸ ਕਰਕੇ ਕਹਿ ਰਿਹਾ ਕਿ ਉਹਨਾਂ ਨੇ ਇਸ ਕਿਤਾਬ 'ਚੋਂ ਬਕਾਇਦਾ ਨੋਟ ਨੋਟ ਵੀ ਬਣਾਏ ਸੀ। ਇਹ ਉਹੀ ਕਿਤਾਬ ਆ ਹਿੰਦੂ ਪਦ ਸ਼ਾਹੀ, ਜਿਹਦੇ ਬਾਰੇ ਲਾਲਾ ਲਾਜਪਤ ਰਾਏ ਜੀ ਨੇ ਕਿਹਾ ਸੀ ਕਿ ਇਸੇ कौशल से अग्नि और प्रेम बरसाती जिह्वा से लिखा गया है। ਅਲਾਮਾ ਇਕਬਾਲ ਦੇ ਸ਼ਾਇਰ ਭਗਤ ਸਿੰਘ ਨੂੰ ਦੀਵਾਨਗੀ ਦੀ ਹੱਦ ਤੱਕ ਪਸੰਦ ਸੀ। ਉਹਨਾਂ ਨੇ ਕਈ ਸ਼ਾਇਰ ਆਪਣੀ ਡਾਇਰੀ ਵਿੱਚ ਲਿਖੇ ਸਨ, ਮੈਨੂੰ ਕੁਝ ਯਾਦ ਆਉਂਦੇ ਨੇ। खुदा के आशिक तो है हजारों, बनों में फिरते हैं मारे मारे, मैं उसका बंदा बनूंगा जिसको खुदा के बंदों से प्यार होगा। ਇੱਕ ਹੋਰ, मैं उसकी महफिल इशरत से कांप जाता हूँ, तो फूक कर दुनिया में नाम करते हैं। ਭਗਤ ਜੋ ਕਿਤਾਬਾਂ ਪੜ੍ਹੀਆਂ, ਉਹਨਾਂ ਨੇ ਭਗਤ ਸਿੰਘ ਨੂੰ ਇੱਕ ਸਾਂਚੇ 'ਚ ਢਾਲਿਆ ਤੇ ਉਹਨਾਂ ਦੀ ਸੋਚ ਨੂੰ ਇੱਕ ਨਵਾਂ ਆਕਾਸ਼ ਦਿੱਤਾ। ਪਰ ਮੈਂ ਇਹ ਨਹੀਂ ਕਿ ਲੈਨਿਨ ਤੇ ਮਾਰਕਸ ਦੀਆਂ ਕਿਤਾਬਾਂ ਨੇ ਬਾਗੀ ਬਣਾਇਆ। ਭਗਤ ਸਿੰਘ ਕ੍ਰਾਂਤੀਕਾਰੀ ਪੈਦਾ ਹੋਇਆ ਸੀ। ਬਾਰਾਂ ਸਾਲ ਦੀ ਉਮਰ ਜਦੋਂ ਜਲਿਆਂਵਾਲਾ ਬਾਗ ਦੀ ਮਿੱਟੀ ਨੂੰ ਹੱਥ 'ਚ ਰੱਖ ਕੇ ਜਦੋਂ ਸਹੁੰ ਖਾਧੀ ਸੀ, ਉਦੋਂ ਜਦੋਂ ਉਹ ਮਿੱਟੀ 'ਚ ਬੰਦੂਕਾਂ ਬੀਜ ਰਹੇ ਸੀ, ਤਾਂ ਉਦੋਂ ਤਾਂ ਭਗਤ ਸਿੰਘ ਨੇ ਲੈਨਿਨ ਤੇ ਮਾਰਕਸ ਨੂੰ ਪੜ੍ਹਿਆ ਵੀ ਨਹੀਂ ਸੀ। ਸ਼ਾਇਦ ਇਹ ਕ੍ਰਾਂਤੀ ਵਿਚਾਰ ਉਹਨਾਂ ਦੇ ਪਰਿਵਾਰਕ ਗਤੀਵਿਧੀਆਂ 'ਚੋਂ ਪੈਦਾ ਹੋਏ ਹੋਣ, ਕਿਉਂਕਿ ਬਚਪਨ ਤੋਂ ਹੀ ਭਗਤ ਸਿੰਘ ਦਾ ਪਰਿਵਾਰ ਕ੍ਰਾਂਤੀਕਾਰੀ ਗਤੀਵਿਧੀਆਂ 'ਚ ਲੱਗਿਆ ਹੋਇਆ ਸੀ। ਜਾਂ ਹੋ ਸਕਦਾ ਇਹ ਕ੍ਰਾਂਤੀਕਾਰੀ ਵਿਚਾਰ ਸ੍ਰੀ ਗੁਰੂ ਗੋਬਿੰਦ ਸਿੰਘ ਤੋਂ ਮਿਲੇ ਹੋਣ, ਕਿਉਂਕਿ ਉਹਨਾਂ ਦੇ ਪਰਿਵਾਰ ਤੇ ਭਗਤ ਸਿੰਘ ਆਪ ਬਚਪਨ ਤੋਂ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੜ੍ਹਦੇ ਸੁਣਦੇ ਆ ਰਹੇ ਸੀ। ਇੱਕ ਸਧਾਰਨ ਜਿਹੇ ਜੰਮੇ ਬੱਚੇ ਨੂੰ ਇਸ ਦੇਸ਼ ਦਾ ਹੀਰੋ ਬਣਾਉਣ 'ਚ ਕਿਤਾਬਾਂ ਦਾ ਬਹੁਤ ਵੱਡਾ ਹੱਥ ਸੀ। ਇਹ ਗੱਲ ਸੱਚ ਆ ਤੇ ਸਿੱਖਣ ਲਾਇਕ ਆ। ਨੰਬਰ ਤਿੰਨ ਤੇ ਕਹਿੰਦਾ, ਰਿਸ਼ਤਾ ਉਹੀ ਬਣਾਓ ਜੋ ਨਿਭਾ ਸਕੋ। ਭਗਤ ਸਿੰਘ ਸੁੰਦਰ ਸੀ, ਉੱਚਾ ਲੰਮਾ ਕੱਦ, ਪੂਰਾ ਗੱਭਰੂ ਜਵਾਨ, ਸਰਦਾਰ ਕਾਲ ਸਰਦਾਰ ਮੁੰਡਾ। ਕਾਲਜ 'ਚ ਲੜਕੀਆਂ ਭਗਤ ਸਿੰਘ ਤੇ ਜਾਨ ਛਿੜਕਦੀਆਂ ਸੀ। ਤੇ ਐਵੇਂ ਨਹੀਂ ਆ ਕਿ ਭਗਤ ਸਿੰਘ ਆਪ ਰੋਮਾਂਟਿਕ ਨਹੀਂ ਸੀ। ਇੱਕ ਵਾਰ ਮੁਹੱਬਤ ਦੇ ਸਵਾਲ ਉੱਪਰ ਭਗਤ ਸਿੰਘ ਨੇ ਚੰਦਰ ਸ਼ੇਖਰ ਆਜ਼ਾਦ ਨੂੰ ਕਿਹਾ ਸੀ, ਪੰਡਤ ਜੀ, ਅੱਜ ਮੇਰੇ ਕੋਲ ਮੁਹੱਬਤ ਲਈ ਵਕਤ ਨਹੀਂ ਆ। ਇਸ ਜ਼ਿੰਦਗੀ 'ਚ ਤਾਂ ਆਜ਼ਾਦੀ ਤੋਂ ਬਿਨਾਂ ਕਿਸੇ ਨਾਲ ਇਸ਼ਕ ਨਹੀਂ ਹੋਵੇਗਾ। ਅਗਲਾ ਜਨਮ ਮਿਲਿਆ ਤਾਂ ਇੱਕ ਹੀ ਕੰਮ ਕਰਾਂਗੇ, ਸਾਰੀ ਉਮਰ ਮਹਿਬੂਬ ਦੀਆਂ ਬਾਹਾਂ 'ਚ ਗੁਜ਼ਾਰ ਦਿਆਂਗੇ। ਇਹ ਉਹੀ ਭਗਤ ਸਿੰਘ ਸੀ ਜਿਸ ਬਾਰੇ ਉਹਨਾਂ ਦੇ ਯਾਰ ਕਿਹਾ ਕਰਦੇ ਸੀ ਕਿ ਬਿਰਹੋ ਦੇ ਗੀਤ ਸੁਣ ਕੇ, ਦਰਦ ਭਰੇ ਨਗਮੇ ਸੁਣ ਕੇ ਰੋ ਪੈਂਦੇ ਸੀ। ਠੀਕ ਆ, ਤੇ ਇਹਨਾਂ ਚੋਂ ਇੱਕ ਨਗਮਾ ਜਿਹੜਾ ਜਾਂਦਾ, ਕਹਿੰਦਾ, गली के मोड़ पे लोगों के एक जमघट पे ये दर्द भरी लय में किसने माहिया गाया, मुझे किसी से मोहब्बत नहीं पर ये दोस्त ये क्या हुआ कि ये दिले बेकरार भर आया। ਸਾਫ਼ ਪਤਾ ਲੱਗਦਾ ਕਿ ਭਗਤ ਸਿੰਘ ਦੇ ਸੀਨੇ 'ਚ ਇੱਕ ਧੜਕਦਾ ਹੋਇਆ ਦਿਲ ਸੀ, ਪਰ ਉਹ ਇਹ ਇਹ ਵੀ ਜਾਣਦਾ ਸੀ ਕਿ ਆਜ਼ਾਦੀ ਦੇ ਰਾਹ 'ਚ ਕਿਸੇ ਵੀ ਦਿਨ ਕੋਈ ਉੜਦੀ ਹੋਈ ਗੋਲੀ ਉਹਨਾਂ ਦੇ ਧੜਕਦੇ ਹੋਏ ਦਿਲ ਤੇ ਇਤਰਾਜ਼ ਕਰ ਸਕਦੀ ਹੈ। ਫਿਰ ਉਹਦਾ ਕੀ ਹੋਊ ਜਿਹਨੂੰ ਆਪਣੇ ਪਿੱਛੇ ਰੋਂਦਾ ਕੁਰਲਾਉਂਦਾ ਛੱਡ ਜਾਊਗਾ। ਮਿੱਟੀ 'ਚ ਬੰਦੂਕਾਂ ਬੀਜਣ ਵਾਲੇ ਭਗਤ ਸਿੰਘ ਨੇ ਕਦੇ ਮੁਹੱਬਤ ਨਾਂ ਦਾ ਬੀਜ ਆਪਣੇ ਦਿਲ 'ਚ ਉੱਗਣ ਹੀ ਨਹੀਂ ਦਿੱਤਾ। मैंने ये सोच के बोई नहीं ख्वाबों के दरख्त, कौन जंगल में लगे पेड़ को पानी देगा। ਭਗਤ ਸਿੰਘ ਸੋਲਾਂ ਸਾਲ ਦੇ ਸੀ ਜਦੋਂ ਉਹਨਾਂ ਦੇ ਘਰ ਦੇ ਵਿਆਹ ਵਾਸਤੇ ਉਹਨਾਂ ਉੱਪਰ ਦਬਾਅ ਪਾਉਣ ਲੱਗੇ ਸੀ।
ਭਗਤ ਸਿੰਘ ਜਾਣਦੇ ਸੀ ਕਿ ਦੁਨੀਆ ਤੇ ਕਿਸੇ ਨੂੰ ਵੀ ਸਮਝਾਇਆ ਜਾ ਸਕਦਾ, ਪਰ ਉਸ ਮਾਂ ਨੂੰ ਨਹੀਂ ਜਿਹਦੀਆਂ ਅੱਖਾਂ ਆਪਣੇ ਪੁੱਤ ਦੇ ਸਿਰ ਉੱਪਰ ਸਿਹਰਾ ਸਜਿਆ ਦੇਖਣੀਆਂ ਚਾਹੁੰਦੀਆਂ ਹੋਣ। ਵੱਡੀ ਤੋਂ ਵੱਡੀ ਚੁਣੌਤੀ ਨਾਲ ਲੜਨ ਵਾਲਾ ਭਗਤ ਸਿੰਘ ਆਪਣੀ ਮਾਂ ਦੀ ਮਾਸੂਮ ਜਿਹੀ ਜਿੱਦ ਨਾਲ ਨਹੀਂ ਲੜ ਪਾਇਆ ਤੇ ਇੱਕ ਦਿਨ ਚੁੱਪਚਾਪ ਕਾਨਪੁਰ ਭੱਜ ਗਿਆ। ਪਿਤਾ ਨੇ ਪੁੱਛਿਆ, ਐਵੇਂ ਕਿਉਂ ਕੀਤਾ ਭਗਤ? ਤਾਂ ਬੋਲਿਆ ਕਿ ਜੇ ਮੈਂ ਗੁਲਾਮ ਭਾਰਤ 'ਚ ਵਿਆਹ ਕਰੂੰਗਾ ਤਾਂ ਦੁਲਹਨ ਸਿਰਫ ਮੇਰੀ ਮੌਤ ਹੋਊਗੀ, ਕਿਸੇ ਹੋਰ ਦੀ ਮੰਗ ਸੰਧੂਰ ਭਰਨ ਦਾ ਮੈਨੂੰ ਹੱਕ ਨਹੀਂ ਆ। ਭਗਤ ਨੇ ਸੱਚਮੁੱਚ ਮੌਤ ਦੀ ਮੰਗ ਸੰਧੂਰ ਭਰਿਆ ਤੇ ਜਾਂਦੇ ਹੋਏ ਆਪਣੀ ਮਾਂ ਨੂੰ ਇਹ ਤਸੱਲੀ ਦੇ ਕੇ ਗਏ ਕਿ ਤੂੰ ਰੋ ਨਾ ਮਾਂ, ਤੂੰ ਆ ਭਗਤ ਸਿੰਘ ਦੀ ਮਾਂ, ਮਰ ਕੇ ਵੀ ਪੁੱਤ ਤੇਰਾ ਮਰੇਗਾ ਨਹੀਂ, ਘੋੜੀ ਚੜ੍ਹ ਕੇ ਤਾਂ ਲਿਆਉਂਦੇ ਆ ਦੁਲਹਨ ਸਭੀ, ਹੱਸ ਕੇ ਹਰ ਕੋਈ ਫਾਂਸੀ ਚੜ੍ਹੇਗਾ ਨਹੀਂ। ਐਸੇ ਮੇਰੇ ਦੇਸ਼ ਦੇ ਅਮਰ ਸ਼ਹੀਦ ਭਗਤ ਸਿੰਘ ਨੂੰ ਕੋਟੀ ਕੋਟੀ ਪ੍ਰਣਾਮ।
ਇਨਕਲਾਬ।